ਮੋਗਾ ਵਿੱਚ ਦਿਨ ਦਿਹਾੜੇ ਇੱਕ ਹੋਰ ਨੌਜਵਾਨ ਦਾ ਕਤਲ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਜ਼ਮੀਨ ਦੇ ਵਿਵਾਦ ਨੂੰ ਲੈ ਕੇ ਚਲਦੀ ਰੰਜਿਸ਼ ਦੇ ਕਾਰਨ ਕੁਝ ਲੋਕਾਂ ਨੇ ਦੋਵਾਂ ਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ। ਹਮਲੇ ਤੋਂ ਬਾਅਦ ਦੋਵਾਂ ਨੌਜਵਾਨਾਂ ਨੂੰ ਜ਼ਖਮੀ ਹਾਲਤ ਵਿੱਚ ਮੋਗਾ ਦੇ ਸਿਵਲ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ, ਜਿੱਥੇ ਇੱਕ ਨੌਜਵਾਨ ਨੇ ਦਮ ਤੋੜ ਦਿੱਤਾ, ਜਦਕਿ ਦੂਜਾ ਦੋਸਤ ਵੀ ਗੰਭੀਰ ਰੂਪ ਵਿੱਚ ਜ਼ਖਮੀ ਹੈ। ਮਿਲੀ ਜਾਣਕਾਰੀ ਮੁਤਾਬਿਕ ਮੋਗਾ ਦੇ ਦੁਸਾਈ ਰੋਡ ਸਥਿਤ ਇੱਕ ਨਿੱਜੀ ਸਕੂਲ ਦੀ ਪਾਰਕਿੰਗ ਦੇ ਨੇੜੇ ਦੋ ਗੁੱਟਾਂ ਵਿਚਾਲੇ ਝੜਪ ਹੋ ਗਈ। ਇਸ ਦੌਰਾਨ ਇੱਕ ਧਿਰ ਵੱਲੋਂ ਦੋ ਨੌਜਵਾਨਾਂ ਨਾਲ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਗਈ। ਗੰਭੀਰ ਰੂਪ ਵਿੱਚ ਜ਼ਖਮੀ ਹੋਏ ਰੋਹਿਤ ਕੁਮਾਰ ਅਤੇ ਬੱਲੀ ਨੂੰ ਸਿਵਲ ਹਸਪਤਾਲ ਮੋਗਾ ਵਿਖੇ ਲਿਜਾਇਆ ਗਿਆ, ਜਿੱਥੇ ਇਲਾਜ ਦੌਰਾਨ ਰੋਹਿਤ ਕੁਮਾਰ ਦੀ ਮੌਤ ਹੋ ਗਈ। ਇਸ ਘਟਨਾ ਸੰਬੰਧੀ ਜਾਣਕਾਰੀ ਦਿੰਦਿਆਂ ਮ੍ਰਿਤਕ ਰੋਹਿਤ ਕੁਮਾਰ ਦੇ ਭਰਾ ਨੇ ਦੱਸਿਆ ਕਿ ਉਹਨਾਂ ਦਾ ਅਜੀਤ ਨਗਰ ਵਿੱਚ ਪੰਜ ਮਰਲੇ ਦਾ ਪਲਾਟ ਹੈ, ਜਿਸ ਤੇ ਮੀਤਾ ਭਾਊ ਨਾਂ ਦੇ ਵਿਅਕਤੀ ਨੇ ਕਬਜ਼ਾ ਕੀਤਾ ਹੋਇਆ ਹੈ। ਅਖੀਰਲੀ ਵਾਰ ਉਹ ਆਪਣੀ ਮਾਤਾ ਦੇ ਨਾਲ ਤਕਰੀਬਨ ਦਸ ਦਿਨ ਪਹਿਲਾਂ ਮੀਤਾ ਭਾਊ ਨੂੰ ਮਿਲ ਕੇ ਪਲਾਟ ਖਾਲੀ ਕਰਨ ਲਈ ਕਹਿ ਕੇ ਆਏ ਸੀ ਤੇ ਸਹਿਮਤੀ ਤੋਂ ਬਾਅਦ ਜ਼ਮੀਨ ਖਾਲੀ ਵੀ ਕਰ ਦਿੱਤੀ। ਉਸ ਤੋਂ ਬਾਅਦ ਮੀਤਾ ਭਾਊ ਵੱਲੋਂ ਦਸ ਬਾਰਾਂ ਸਾਥੀਆਂ ਦੇ ਨਾਲ ਮਿਲ ਕੇ ਉਸ ਦੇ ਭਰਾ ਰੋਹਿਤ ਕੁਮਾਰ ਤੇ ਉਸ ਵੇਲੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ, ਜਿਸ ਵੇਲੇ ਉਹ ਸੈਲੂਨ ਉੱਤੇ ਗਿਆ ਹੋਇਆ ਸੀ।
ਸ਼ਰਮਾ ਜੀ।
ਕੀ ਮਾਮਲਾ ਹੈ? ਤੁਸੀਂ ਹਸਪਤਾਲ ਚ ਆਏ ਹੋ?
ਮੇਰੇ ਮੇਰੇ ਭਰਾ ਦੀ ਡੈਥ ਹੋ ਗਈ। ਡੈਥ ਨਹੀਂ ਹੋਈ, ਉਹਦਾ ਕਤਲ ਹੋਇਆ ਜੀ।
ਕਿੱਦਾਂ?
ਉਹਦਾ ਸਾਡਾ ਰੋ- ਰੌਲਾ ਚੱਲਦਾ ਸੀ ਪਲਾਟ ਦਾ। ਅਜੀਤ ਨਗਰ ਦੇ ਵਿੱਚ ਪਲਾਟ ਆ ਸਾਡਾ ਪੰਜ ਮਰਲੇ ਦਾ, ਜਿਹਦੇ ਚ ਪਾਉ ਉੱਥੇ ਕਬਜ਼ਾ ਕਰੀ ਬੈਠੇ ਸੀ। ਅਸੀਂ ਪਹਿਲਾਂ ਪਿਆਰ ਨਾਲ ਜਾ ਕੇ ਸਮਝਾ ਕੇ ਆਂਦੇ ਰਹੇ, ਮੰਮੀ ਵੀ ਗਏ, ਮੈਂ ਵੀ ਗਏ, ਛੋਟਾ ਵੀ ਗਿਆ, ਜਾ ਕੇ ਸਮਝਾ ਕੇ ਆਂਦੇ ਰਹੇ। ਅਸੀਂ ਸਾ- ਸਾਡੇ ਸਾਹਮਣੇ ਕਹਿੰਦੇ ਵੀ ਹਾਂ ਅਸੀਂ ਕਰ ਦਿੰਦੇ ਖਾਲੀ, ਹੁਣੇ ਕਰ ਦਿੰਦੇ। ਅਸੀਂ ਕਹਿ ਕੇ ਵੀ ਆ ਬਈ ਤੁਸੀਂ ਖਾਲੀ ਕਰ ਦਿਓ ਵੀ ਅਸੀਂ ਮਕਾਨ ਪਾਣਾ, ਉੱਥੇ ਖੜਾ ਕਰਨਾ ਵਾ, ਸਾਡਾ ਪਲਾਟ ਆ ਖਾਲੀ ਉੱਥੇ ਪੰਜ ਮਰਲੇ ਦਾ। ਉਹਨਾਂ ਨੂੰ ਕਿਹਾ।
ਅੱਜ ਕੀ ਹੋਇਆ ਸੀਗਾ ਜੀ?
ਅੱਜ ਅੱਜ ਉੱਥੇ ਕੋਈ ਵੀ ਨਹੀਂ ਗਿਆ। ਅਸੀਂ ਪਹਿਲਾਂ ਗਏ ਸੀ ਦਸ ਦਿਨ ਪਹਿਲਾਂ, ਮੈਂ ਤੇ ਮੰਮ- ਮੰਮੀ ਜਾ ਕੇ ਆਏ ਆ। ਉਹਨਾਂ ਨੂੰ ਕਹਿ ਕੇ ਆਏ ਆ ਉਹਨਾਂ ਨੂੰ ਬਈ ਤੁਸੀਂ ਖਾਲੀ ਕਰ ਦਿਓ, ਅਸੀਂ ਮਕਾਨ ਪਾਣਾ ਉੱਥੇ। ਉਹ ਕਹਿੰਦੇ ਅਸੀਂ ਕਰ ਦਿੰਦੇ ਆ। ਉਹਨਾਂ ਨੇ ਉਦੋਂ ਉੱਥੇ ਖਾਲੀ ਕਰਤਾ। ਮੁੜ ਕੇ ਬਾਅਦ ਚ ਮੇਰੇ ਭਰਾ ਨੂੰ ਸੀਗੀ ਅੱਜ ਛੁੱਟੀ, ਉਹ ਕੰਮ ਕਰਦਾ ਸੀ ਵੈਲਡਿੰਗ ਦਾ, ਉਹ ਉੱਥੇ ਨਾਈ ਦੀ ਦੁਕਾਨ ਤੇ ਗਿਆ ਸੀਗਾ। ਬਾਅਦ 'ਚ ਪਤਾ ਨਹੀਂ ਕੀ ਗੱਲ ਹੋਈ, ਉਹ ਉਦੋਂ ਘਰੇ ਆਉਣ ਲੱਗਾ ਹੋਣਾ, ਦੁਕਾਨ ਚੋਂ ਬਾਹਰ ਨਿਕਲਿਆ, ਉਹਨਾਂ ਨੇ ਉੱਥੋਂ ਦੱਸਦੇ ਬਈ ਦਸ ਪੰਦਰਾਂ ਜਣੇ ਸੀਗੇ, ਦਸ ਬਾਰਾਂ ਜਣੇ।
ਕੌਣ ਸੀਗੇ?
ਉਹੀ ਪ- ਪਾਊ ਸੀਗੇ ਜੀ, ਜੇ ਇੱਕ ਦਾ ਹੀ ਨਾਂ ਸਾਨੂੰ ਪਤਾ, ਮੀਤਾ ਨਾਂ ਉਹਦਾ।
ਕੀ ਮਾਰਿਆ ਕੀ ਉਹਨਾਂ ਦੇ?
ਇਹ ਤਾਂ ਜੀ ਮੈਂ ਉੱਥੇ ਮੌਕੇ ਤੇ ਹੈ ਨਹੀਂ ਸੀਗਾ, ਉਹ ਸਲੂਨ ਦੀ ਦੁਕਾਨ। ਸਾਨੂੰ ਤਾਂ ਮੁ- ਮੁੜ ਕੇ ਬਾਅਦ ਚ ਫੋਨ ਆਇਆ ਜੀ ਵੀ ਆਹ ਗੱਲਬਾਤ ਹੋਈ ਆ।
ਸੱਟ ਕਿੱਥੇ ਵੱਜੀ ਉਹਦੇ?
ਸੱਟ ਉਹਦੇ ਸਿਰ 'ਚ ਵੱਜੀ ਜ਼ਿਆਦਾ ਜੀ।
ਕਿੱਦਾਂ ਦੇ ਹਾਲਤ ਆ ਉਹਨਾਂ ਦੇ?
ਹੁਣ ਤਾਂ ਖਤਮ ਹੋ ਚੁੱਕਿਆ ਜੀ।
ਫਿਰ ਪੁਲਿਸ ਪਹੁੰਚੀ ਮੌਕੇ ਤੇ?
ਪੁਲਿਸ ਆ ਚੁੱਕੀ ਆ। ਪੁਲਿਸ ਨੇ ਹੁਣ ਸਾਨੂੰ ਬੁਲਾਇਆ ਥਾਣੇ, ਉਹ ਕਹਿੰਦੇ ਤੁਸੀਂ ਉੱਥੇ ਆਓ ਥਾਣੇ, ਇਹ ਉੱਥੇ ਪਰਚਾ ਕਟਾਉਂਦੇ ਆ।
ਕੀ ਮੰਗ ਕੀ ਕਰੋਗੇ?
ਅਸੀਂ ਸਾਨੂੰ ਮੰਗ ਇਹ ਚਾਹੀ, ਸਾਨੂੰ ਮੰਗ ਕੁਛ ਨਹੀਂ ਚਾਹੀਦੀ, ਸਾਨੂੰ ਇਨਸਾਫ ਚਾਹੀਦਾ।
ਮਾਮਲਾ ਸਾਹਮਣੇ ਆਇਆ ਜਿਹਦੇ ਵਿੱਚ ਦੋ ਵਿਅਕਤੀ ਜਿਹੜੇ ਜ਼ਖਮੀ ਹੋਏ ਸੀਗੇ ਔਰ ਹਸਪਤਾਲ ਦੇ ਵਿੱਚ ਜੇਰੇ ਇਲਾਜ ਭਰਤੀ ਹੋਏ ਨੇ, ਕੀ ਸੀ ਪੂਰਾ ਮਾਮਲਾ?
ਹਾਂ ਹਾਂਜੀ ਸਰ, ਇਹ ਸਵਾ ਇੱਕ ਤੋਂ ਡੇਢ ਦੇ ਵਿੱਚ ਆਪਣੀ ਐਮਰਜੈਂਸੀ ਵਿੱਚ ਆਏ ਸਿਵਲ ਹਸਪੀਟਲ ਦੀ ਐਮਰਜੈਂਸੀ ਵਿੱਚ ਦੋ ਲੜਕੇ। ਇੱਕ ਦਾ ਨਾਮ ਰੋਹਿਤ ਸ਼ਰਮਾ ਸੀ, ਦੂਸਰੇ ਦਾ ਨਾਮ ਬਲਜੀਤ ਸਿੰਘ। ਅਰਾਊਂਡ ਤੀਹ ਈਅਰਸ ਇਹਨਾਂ ਦੀ ਏਜ ਸੀਗੀ ਤੇ ਇਹ ਉਹ ਇੱਕ ਦੀ ਡਿਊਰਿੰਗ ਟਰੀਟਮੈਂਟ ਡੈਥ ਹੋਈ ਹੈ, ਕਿਉਂਕਿ ਉਹਦੇ ਇੱਕ ਤੇਜ਼ ਹਥਿਆਰ ਦੇ ਸ਼ਾਰਪ ਵੈਪਨਸ ਦੇ ਨਾਲ ਉਹਦੇ ਹੈੱਡ ਦੇ ਉੱਤੇ ਉਹ ਕੀਤਾ ਹੋਇਆ ਸੀ ਅਟੈਕ।
ਸਰ, ਕੁਝ ਪਤਾ ਲੱਗਿਆ ਲੜਾਈ ਝਗੜਾ ਕਾਹਦੇ ਵਾਸਤੇ ਹੋਇਆ ਕੁਝ?
ਦੂਜੇ ਦੀ ਸਥਿਤੀ ਕੀ ਹੈ ਜੀ?
ਕੋਈ ਜ਼ਮੀਨ ਜ਼ਮੀਨ ਨੂੰ ਲੈ ਕੇ ਜੋ ਇਨੀਸ਼ੀਅਲ ਸਾਡੇ ਕੋਲ ਇਨਫੋਰਮੇਸ਼ਨ ਆਈ ਹੈ ਜੀ, ਜ਼ਮੀਨ ਨੂੰ ਲੈ ਕੇ ਕੋਈ ਇਹਨਾਂ ਦਾ ਜ਼ਮੀਨੀ ਰੌਲਾ ਸੀਗਾ।
ਦੂਸਰੇ ਦੀ ਕੀ ਸਥਿਤੀ ਹੈ ਜੀ ਇਸ ਟਾਈਮ?
ਦੂਜੇ ਵਿਅਕਤੀ ਦੀ ਕੀ ਹਾਲਾਤ ਆ ਜੀ?
ਦੂਸਰੇ ਵਿਅਕਤੀ ਦਾ ਸਰ ਸੀਟੀ ਸਕੈਨ ਡਾਕਟਰ ਸਾਹਿਬ ਨੇ ਐਡਵਾਈਸ ਕੀਤਾ ਤੇ ਐਕਸ-ਰੇ ਤੇ ਉਹ ਹੋ ਜਾਏਗਾ ਤੇ ਉਹ ਆਪ- ਆਪਣੇ ਐਮਐਲਸੀ ਵਾਰਡ ਵਿੱਚ ਐਡਮਿਟ ਹੈ ਪੇਸ਼ੈਂਟ ਬਲਜੀਤ ਸਿੰਘ।
ਮਨਪ੍ਰੀਤ ਸਿੰਘ, ਅੱਜ ਇੱਕ ਕੋਈ ਅਹ, ਲੜਾਈ ਝਗੜਾ ਹੋਇਆ ਹੈ, ਕੀ ਸੀ ਪੂਰਾ ਮਾਮਲਾ?
ਉਹ ਬਸ ਇਹ ਆ ਕਿ ਪਲਾਟ ਪਲੂਟ ਦਾ ਲ- ਰੌਲਾ ਸੀਗਾ। ਉਹਨਾਂ ਨੂੰ ਇੱਕ ਦੋ ਵਾਰ ਪਹਿਲਾਂ ਕਹਿ ਕੇ ਆਏ ਆ ਕਿ ਇੱਥੇ ਮੱਝਾਂ ਮੁੱਝਾਂ ਨਾ ਬੰਨਿਆ ਕਰੋ, ਅਗਲੇ ਦਾ ਪਲਾਟ ਆ, ਡੈੱਡ ਹੋਈ ਜਾਂਦਾ ਗਾ। ਅਤੇ ਉਹ ਕਹਿੰਦੇ ਚਲੋ ਹਟਾ ਲੈਂਦੇ ਹਾਂ। ਫਿਰ ਥੋੜ੍ਹੇ ਕੁ ਦਿਨ ਬਾਅਦ ਗਏ, ਹਾਂ ਮੈਂ ਦੱਸੀ ਜਾਂਦਾ ਵਾਂ, ਅਤੇ ਉਹ ਕਹਿੰਦੇ ਆਪਣਾ ਕੀ ਨਾਂ ਲੈਂਦੇ ਹਟਾ ਲੈਂਦੇ ਹਾਂ। ਫਿਰ ਦੁਬਾਰਾ ਗਏ, ਉਹਨਾਂ ਨੂੰ ਫਿਰ ਧੱਕੋ ਮੁੱਕੀ ਹੋਏ ਇੱਕ ਦਿਨ, ਅਤੇ ਉਹ ਕਹਿੰਦੇ ਫਿਰ ਉਹਨਾਂ ਨੇ ਫਿਰ ਉਵੇਂ ਕਰਤਾ। ਪਰ ਅੱਜ ਇੱਕੋ ਦਮ ਜਾਣੀ ਕਿ ਉਹਨਾਂ ਵੇਖਿਆ ਗਾ ਕਿ ਕ- ਇਕੱਲੇ ਆ, ਇੱਕੋ ਦਮ ਜਦੋਂ ਆਪਣਾ ਬਾਰਾਂ ਤੇਰਾਂ ਜਾਣੇ ਸੀਗੇ ਆ ਗਏ ਉਹ, ਨਾਲ ਹੀ ਉਹਨਾਂ ਦਾ ਦੋ ਜਣੇ ਸੀਗੇ ਮੁੰਡੇ ਉਹ ਜਿਹੜੇ ਅੰਦਰ ਬੈਠੇ, ਇੱਕ ਦੀ ਤਾਂ ਡੈਥ ਹੋ ਗਈ ਆ। ਉਹਦੇ ਖੰਡੇ ਖੁੰਡੇ ਕਿਰਪਾਨਾਂ ਕਰਪੂਨਾਂ ਮਾਰਨ ਲੱਗ ਗਏ ਕਾਫੀ, ਯਾਨੀ ਕਿ ਸੀਗੇ ਉਹਨਾਂ ਕੋਲ ਹਥਿਆਰ ਉਹ ਜਿਹੇ।
ਤੁਸੀਂ ਮੌਕੇ ਤੇ ਸੀ?
ਮੈਂ ਮੌਕੇ 'ਤੇ ਹੈ ਨਹੀਂ ਸੀਗਾ, ਮੈਂ ਦੁਕਾਨ 'ਤੇ ਕ- ਕੰਮ ਕਰੀ ਜਾਂਦਾ ਸੀਗਾ ਮਾੜਾ ਜਿਹਾ, ਅਤੇ ਜਦੋਂ ਮੈਨੂੰ ਪਤਾ ਲੱਗਿਆ ਗਾ ਆਪਣਾ ਹਾਂ ਲੜੀ ਜਾਂਦੇ ਆ, ਫਿਰ ਮੈਂ ਭੱਜ ਕੇ ਗਿਆ। ਇੱਕ ਮੁੰਡਾ ਮੇਰੇ ਨਾਲ ਦਾ ਉਹ ਖੜ੍ਹਾ ਵਾ। ਅਸੀਂ ਮੋੜ ਮੋਟਰਸਾਈਕਲ ਚੱਕੇ ਆਪਦਾ, ਉਹਨਾਂ ਨੂੰ ਬਹਾਇਆ, ਹੋਸਪਿਟਲ ਲੈ ਕੇ ਆਏ। ਇੱਕ ਦੀ ਤਾਂ ਡੈਥ ਹੋ ਗਈ ਆ, ਰੋਹਿਤ ਸ਼ਰਮਾ ਮੁੰਡਾ ਵਾ, ਉਹਦੇ ਕਾਫੀ ਯਾਨੀ ਕਿ ਸਿਰ 'ਤੇ ਸੱਟ ਸੀਗੇ। ਖੰਡਾ ਆਪਣਾ ਕਿਹਦੇ ਨਾਲ ਕਾਪੇ ਨਾਲ ਖਣੀ ਕਾਪਾ ਵੱਜਿਆ ਖਣੀ ਪਤਾ ਨਹੀਂ ਖੰਡਾ ਮਾਰਿਆ ਏ।
ਮਾਰਨ ਵਾਲੇ ਕੌਣ ਸੀ, ਪਤਾ ਕੁਛ?
ਮਾਰਨ ਵਾਲੇ ਤਾਂ ਬਸ ਉਹ ਭਾਊ ਆ, ਉਹੀ ਆ ਜੀ, ਜੇ ਆਪਣਾ ਥਾਂ ਦਾ ਰੌਲਾ ਰੂਲਾ ਸੀਗਾ ਜਿਹੜਾ।
ਫਿਰ ਤੁਸੀਂ ਹਸਪਤਾਲ ਲੈ ਕੇ ਆਏ ਉਹਨਾਂ ਨੂੰ?
ਮੈਂ ਹੋਸਪਿਟਲ ਲੈ ਕੇ ਆਇਆ, ਮੇਰੀ ਦੁਕਾਨ ਦੇ ਕੋਲ ਹੋਇਆ ਥੋੜ੍ਹਾ ਜਿਹਾ ਗਾਂਹ ਜਾ ਕੇ, ਚਾਰ ਦੁਕਾਨਾਂ ਛੱਡ ਕੇ ਨਾਲ।